ਬਾਗੀ ਧਿਰ ਨੇ, ਇਹਨਾਂ ਨੇ ਸਰਬਜੀਤ ਸਿੰਘ ਨੂੰ ਉੱਥੇ ਆ ਕੇ ਖੜ੍ਹਾ ਕਰਤਾ। ਅਸੀਂ ਸਰਬਜੀਤ ਸਿੰਘ ਜੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ, ਬੜੀ ਕਾਮਯਾਬੀ ਨਾਲ ਲੜਾਏ ਹੈ। ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫਿਰ ਇਹਨਾਂ ਦਾ ਮੂੰਹ ਨਹੀਂ ਦੇਖਿਆ। ਸਰਬਜੀਤ ਸਿੰਘ ਨੇ ਮੈਨੂੰ ਮਾਵਾਂ, ਭੈਣਾਂ, ਧੀਆਂ, ਮੇਰੇ ਘਰ ਵਾਲਿਆਂ ਦੀਆਂ ਗਾਲਾਂ ਕੱਢੀਆਂ। ਮੈਂ ਕੋਈ ਐਕਸ਼ਨ ਨਹੀਂ ਲਿਆ, ਮੈਂ ਖਾਮੋਸ਼ ਰਿਹਾ।
ਸਰਬਜੀਤ ਸਿੰਘ ਖਾਲਸਾ, ਜਿਹੜੀ ਚਰਚਾ ਫਰੀਦਕੋਟ ਤੋਂ ਕਾਫੀ ਚੱਲ ਰਹੀ ਹੈ, ਉਸ ਨੂੰ ਲੈ ਕੇ ਹੁਣ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਕਿ ਸਰਬਜੀਤ ਸਿੰਘ ਖਾਲਸਾ ਇੱਕ ਪਾਸੇ ਤਾਂ ਵੋਟਾਂ ਮੰਗ ਰਿਹਾ ਕਿ ਉਹ ਬੇਅੰਤ ਸਿੰਘ ਦਾ ਸੁਪੁੱਤਰ ਹੈ ਤੇ ਲਗਾਤਾਰ ਸਿੱਖ ਜਥੇਬੰਦੀ ਵੀ ਸਪੋਰਟ ਕੀਤੀ ਜਾ ਰਹੀ ਹੈ, ਪਰ ਸਿਮਰਨਜੀਤ ਸਿੰਘ ਮਾਨ ਨੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਬਜੀਤ ਸਿੰਘ ਖਾਲਸਾ ਮੈਨੂੰ ਇਹ ਸਪਸ਼ਟ ਕਰੇ, ਮੈਨੂੰ ਇਹ ਜਵਾਬਦੇਹੀ ਦੇਵੇ ਕਿ ਉਹ ਆਪਣੇ ਪਿਤਾ ਦੀ, ਬੇਅੰਤ ਸਿੰਘ ਦੀ ਬਰਸੀ ਤੇ ਦਿੱਲੀ ਕਦੇ ਵੀ ਕਿਸੇ ਸਮਾਗਮ ਦੇ ਵਿੱਚ ਗਏ ਹਨ ਜਾਂ ਨਹੀਂ। ਇਸ ਨੂੰ ਲੈ ਕੇ ਲਗਾਤਾਰ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ।
ਤੇ ਇਹ ਸਾਡੇ ਜਿਹੜੇ ਕੈਂਡੀਡੇਟ ਹੈ, ਉਹਨਾਂ ਦੇ ਉੱਤੇ ਤੀਰ ਮਾਰ ਰਹੇ ਆ। ਫਰੀਦਕੋਟ ਤੋਂ ਸਾਡਾ ਬਲਦੇਵ ਸਿੰਘ ਗਗੜਾ ਖੜ੍ਹਾ ਹੋਇਆ ਹੈ, ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ। ਉਸ ਤੋਂ ਬਾਅਦ ਇਹ ਜਿਹੜੇ ਬਾਗੀ ਧਿਰ ਨੇ, ਇਹਨਾਂ ਨੇ ਸਰਬਜੀਤ ਸਿੰਘ ਨੂੰ ਉੱਥੇ ਆ ਕੇ ਖੜ੍ਹਾ ਕਰਤਾ। ਅਸੀਂ ਸਰਬਜੀਤ ਸਿੰਘ ਜੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ, ਬੜੀ ਕਾਮਯਾਬੀ ਨਾਲ ਲੜਾਏ ਹੈ। ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫਿਰ ਇਹਨਾਂ ਦਾ ਮੂੰਹ ਨਹੀਂ ਦੇਖਿਆ। ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਮੈਨੂੰ ਮਾਵਾਂ, ਭੈਣਾਂ, ਧੀਆਂ, ਮੇਰੇ ਘਰ ਵਾਲਿਆਂ ਦੀਆਂ ਗਾਲਾਂ ਕੱਢੀਆਂ। ਮੈਂ ਕਿਸੇ ਨੂੰ ਦੱਸਿਆ ਨਹੀਂ, ਮੈਂ ਕੋਈ ਐਕਸ਼ਨ ਨਹੀਂ ਲਿਆ, ਮੈਂ ਖਾਮੋਸ਼ ਰਿਹਾ। ਅੱਜ ਬਹੁਤ ਸਾਰੇ ਸਿੱਖ ਕਹਿੰਦੇ ਹੈ ਕਿ ਸਰਬਜੀਤ ਸਿੰਘ ਨੂੰ ਫਰੀਦਕੋਟ ਦੀ ਸੀਟ ਛੱਡ ਦਿਓ। ਅਸੀਂ ਪਾਰਟੀ ਵੱਲੋਂ ਜਿਹੜਾ ਕੈਂਡੀਡੇਟ ਸਰਦਾਰ ਬਲਦੇਵ ਸਿੰਘ ਉਤਾਰਿਆ, ਉਹ ਪਾਰਟੀ ਉਤਾਰ ਸਕਦੀ ਹੈ, ਸਿਮਰਨਜੀਤ ਸਿੰਘ ਦੇ ਕੋਲੇ ਕੋਈ ਸ਼ਕਤੀ ਨਹੀਂ ਹੈ ਉਤਾਰਨ ਦੀ। ਤੇ ਸਰਦਾਰ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਰਦਾਰ ਬੇਅੰਤ ਸਿੰਘ ਸ਼ਹੀਦ ਦੀ ਬਰਸੀ ਤੇ ਨਹੀਂ ਆਏ, ਜਦ ਕਿ ਅਸੀਂ ਦਿੱਲੀ ਦੇ ਵਿੱਚ ਗੜ੍ਹ ਹਿੰਦੂਤਵਾ ਦਾ, ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ, ਹਰੇਕ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਹਾਂ।
ਤੇ ਤੁਹਾਡੇ ਕੋਲ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਕਿ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਜਾਏ, ਜਿੱਥੇ ਅਸੀਂ ਇਹ ਤਿੰਨ ਸ਼ਹੀਦਾਂ ਦਾ ਸ਼ਹੀਦਗੜ੍ਹ ਗੁਰਦੁਆਰਾ ਉਸਾਰੀਏ, ਸਰਦਾਰ ਬੇਅੰਤ ਸਿੰਘ ਦਾ, ਸਤਵੰਤ ਸਿੰਘ ਦਾ, ਸਰਦਾਰ ਕੇਹਰ ਸਿੰਘ ਦਾ। ਇਹ ਤੋਂ ਜ਼ਿਆਦਾ ਸਾਧ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ। ਜੇ ਮੈਨੂੰ 40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗਧੇ ਦੇ ਉੱਤੇ ਬਿਠਾ ਕੇ ਪੰਥ ਤੋਂ ਬਾਹਰ ਕੱਢਣਾ, ਇਹ ਤੁਹਾਡੀ ਮਰਜ਼ੀ ਹੈ।
ਦੱਸ ਦਈਏ ਕਿ ਲਗਾਤਾਰ ਸਰਬਜੀਤ ਸਿੰਘ ਖਾਲਸਾ ਦੀਆਂ ਜਿਹੜੀਆਂ ਚੋਣ ਮੈਦਾਨ ਵਿੱਚ ਉਤਰੇ ਹੋਏ ਨੇ, ਉੱਥੇ ਹੀ ਜਿਹੜੀ ਚਰਚਾ ਬਹੁਤ ਜ਼ਿਆਦਾ ਵੱਧ ਰਹੀਆਂ ਨੇ ਕਿ ਸਰਬਜੀਤ ਸਿੰਘ ਖਾਲਸਾ ਨੂੰ ਆਜ਼ਾਦ ਉਮੀਦਵਾਰ ਨੇ ਜਿਹੜੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਪਰ ਸਿਮਰਨਜੀਤ ਸਿੰਘ ਮਾਨ ਨੇ ਵੱਡੇ ਹੁਣ ਸਵਾਲ ਖੜ੍ਹੇ ਕੀਤੇ ਨੇ ਸਰਬਜੀਤ ਸਿੰਘ ਖਾਲਸਾ 'ਤੇ। ਸਿਮਰਨਜੀਤ ਸਿੰਘ ਮਾਨ ਇਹ ਵੀ ਕਹਿੰਦੇ ਨਜ਼ਰ ਆਏ ਨੇ ਕਿ ਸਰਬਜੀਤ ਸਿੰਘ ਖਾਲਸਾ ਨੂੰ ਪਹਿਲਾਂ ਉਹਨਾਂ ਨੇ ਬਠਿੰਡੇ ਤੋਂ ਦੋ ਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਪਰ ਉਹ ਕਿਤੇ ਨਾ ਕਿਤੇ ਹੁਣ ਕਿਸੇ ਕਮੀ ਦੇ ਕਾਰਨ, ਕਿਸੇ ਕਾਰਨ ਉਹ ਪਾਰਟੀ ਨੂੰ ਛੱਡ ਕੇ ਆਜ਼ਾਦ ਚੋਣ ਮੈਦਾਨ ਦੇ ਵਿੱਚ ਉਤਰੇ ਹਨ। ਉਹਨਾਂ ਨੇ ਤਾਂ ਮੈਨੂੰ ਕਿਸੇ ਸਮੇਂ ਗਾਲਾਂ ਵੀ, ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢੀਆਂ ਸਨ, ਪਰ ਮੈਂ ਚੁੱਪ ਰਿਹਾ, ਮੈਂ ਕੋਈ ਵੀ ਐਕਸ਼ਨ ਜਾਂ ਕੋਈ ਵੀ ਕਾਰਵਾਈ ਨਹੀਂ ਕੀਤੀ। ਪਰ ਹੁਣ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਲਗਾਤਾਰ ਸਾਨੂੰ ਇਹ ਕਿਹਾ ਜਾ ਰਿਹਾ ਕਿ ਉਹ ਜਿਹੜੀ ਫਰੀਦਕੋਟ ਦੀ ਸੀਟ ਛੱਡਣ, ਖਾਲਸਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ। ਪਰ ਸਿਮਰਨਜੀਤ ਸਿੰਘ ਮਾਨ ਨੇ ਸਾਫ਼ ਕਹਿ ਦਿੱਤਾ ਕਿ ਇਹ ਇਕੱਲੀ ਮੇਰੇ ਕਹਿਣ ਨਾਲ ਨਹੀਂ ਸੀਟ ਛੱਡਣੀ, ਸਾਡੀ ਪੂਰੀ ਪਾਰਟੀ ਦਾ ਫੈਸਲਾ, ਉਹ ਕਿਸੇ ਵੀ ਹਾਲਤ ਵਿੱਚ ਇਹ ਜਿਹੜੀ ਸੀਟ ਆ ਉਹ ਨਹੀਂ ਛੱਡਣਗੇ।